ਤੇ ਜਿਹੜਾ ASI ਹੈ, ਮੁਲਾਜ਼ਮ ਹੈ ਇੱਥੇ, ਇਹ ਸਾਡੇ ਨਾਲ ਬਹਿਸਨ ਕਰਨ ਲੱਗ ਗਿਆ, ਉੱਚੀ ਨੀਵੀਂ ਬੋਲਣ ਲੱਗ ਗਿਆ। ਸਰ, ਇਹਨੂੰ ਅਸੀਂ ਇਹੀ ਰਿਕੁਐਸਟ ਕੀਤੀ ਹੈ, ਅਸੀਂ ਫਾਈਨ ਵੀ ਦੇਣ ਨੂੰ ਤਿਆਰ ਹਾਂ, ਸਭ ਕੁਝ ਦੇਣ ਨੂੰ ਤਿਆਰ ਹਾਂ, ਤੂੰ ਜਿਹੜੀ 20 ਦੀ 20 ਗੱਡੀਆਂ ਖੜੀਆਂ ਉਹ ਚੱਕ ਕੇ ਲੈ ਕੇ ਜਾਓ।
ਕੱਲੀ ਤੁਹਾਡੀ ਗੱਡੀ ਚੱਕੀ ਗਈ ਹੈ?
ਨਹੀਂ, ਸਾਡੇ ਨਾਲ ਕੀ ਰੰਜਿਸ਼ ਹੈ?
ਕੀ ਹੋਇਆ ਤੁਹਾਡਾ?
ਬਹਿਸ ਬਸਾਈਆਂ ਕਿਉਂ ਨਹੀਂ ਹੋਊਗਾ ਭਾਈ ਸਾਹਿਬ? ਜੇ 20 ਗੱਡੀਆਂ ਖੜੀਆਂ, ਮੇਰੀ ਪਿਕ ਐਂਡ ਚੂਜ਼ the policy ਕਿਉਂ, ਮੇਰੇ ਨਾਲ ਕਿਉਂ?
ਤੁਹਾਡਾ ਬੈਨ
ਇਹ 20 ਗੱਡੀਆਂ ਖੜੀਆਂ, ਮੇਰੀ ਗੱਡੀ ਕਿਉਂ?
ਤੁਹਾਡੀ
ਜਾਂ ਇਹਦੇ ਠੇਕੇਦਾਰ ਜਾਂ ਜਿਹੜੇ ਪੁਲਿਸ ਮੁਲਾਜ਼ਮ ਹੈ, ਇਹ ਵਾਲੇ ਨਾਲ ਮੇਰੀ ਕੋਈ ਪਰਸਨਲ ਖੁੰਦਕ ਹੈ?
ਉਧਰ ਮਾਰੋ।
ਰਿਕਾਰਡਿੰਗ ਉਹਨਾਂ ਨੇ ਕੀਤੀ ਹੈ। ਪੁਲਿਸ ਦੀ ਗੱਡੀ ਵੀ ਖੜੀ ਸੀਗੀ ਇੱਥੇ, ਮੁਲਾਜ਼ਮ ਦੀ PB 07 ਦੀ ਗੱਡੀ ਵੀ ਖੜੀ ਸੀ ਉਹਨਾਂ ਦੀ।
ਕਿਹੜੀ ਪੁਲਿਸ ਦੀ ਗੱਡੀ? ਬਿਲਕੁਲ ਨਹੀਂ, ਕੋਈ ਨਹੀਂ ਗੱਡੀ ਖੜੀ। ਅਸੀਂ ਕੱਲੀ ਗੱਡੀ ਚੱਕੀ ਆ, ਕੱਲੀ ਗੱਡੀ ਖੜੀ ਸੀਗੀ, ਰੋਂਗ ਪਾਰਕਿੰਗ ਖੜੀ ਸੀ ਗੱਡੀ, ਰੋਂਗ ਪਾਰਕਿੰਗ ਚੱਕੀ ਆ।
ਚੱਲ ਰਿਹਾ ਵਾ ਜੀ। ਫਿਰ ਸਰ, ਤੁਸੀਂ ਇਹਨੇ ਇਕੱਲੀ ਕਿਉਂ ਗੱਡੀ ਚੱਕੀ? ਹੋਰ ਵੀ ਗੱਡੀਆਂ ਇੱਥੇ ਖੜੀਆਂ ਸੀ, ਉਹੀ ਮੁੱਦਾ।
ਖੜੀ, ਤੁਸੀਂ ਇੱਥੇ ਖੜੇ ਸੀ?
ਸਰ, ਰਿਕਾਰਡਡ ਹੈ ਸਰ, ਰਿਕਾਰਡਡ ਹੈ ਸਾਰੀ ਗੱਲ।
ਤੁਸੀਂ ਇੱਥੇ ਹੈਗੇ? ਤੁਸੀਂ ਸੀਗੇ ਇੱਥੇ?
ਸੋ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਦੀ ਜਿਹੜੀ ਹੈ ਬਿਹੇਵੀਅਰ ਕਿੰਨਾ ਕਿੰਨਾ ਰੂਡ ਹੈ।
ਸ਼ਰਾਰਤ ਹੀ ਕੀਤੀ ਹੈ ਤੇ ਭਾਜੀ, ਨਹੀਂ ਤਾਂ 5 ਮਿੰਟ 'ਚ ਕਿਹੜਾ ਗੱਡੀ ਟੋ ਕਰਕੇ ਲੈ ਜਾਊਗਾ? ਕਿਹਨੂੰ ਪਤਾ ਕਿਹਦੀ ਗੱਡੀ ਹੈ? ਸਾਡੇ ਮਗਰ ਜਾਂ ਤਾਂ ਕੋਈ ਬੰਦੇ ਲੱਗੇ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਗੱਡੀ ਚੱਕੀ ਹੈ। ਵੈਸੇ ਵੀ ਦੀਵਾਲੀ ਵਾਲੇ ਦਿਨਾਂ 'ਚ ਮੇਰੇ ਫਾਦਰ ਸਾਹਿਬ ਤੋਂ ਖੋਹ ਹੋਈ ਹੈ, ਸਾਰਿਆਂ ਨੂੰ ਪਤਾ, ਸਾਰੇ ਜੱਗ ਜ਼ਾਹਿਰ ਹੈ, ਸਾਰੀ ਮੀਡੀਆ ਤੇ ਚੱਲਿਆ। ਨਹੀਂ, ਤੁਹਾਡੇ ਨਾਲ ਕੌਣ ਸੀ?
ਇੱਧਰ ਇੱਧਰ।
ਤੁਹਾਡੇ ਨਾਲ ਕੌਣ ਸੀ ਬੰਦਾ ਜਿਹੜਾ ਚੱਕਦਾ ਗੱਡੀਆਂ? ਬੁਲਾਓ ਉਹਨਾਂ ਨੂੰ, ਕੌਣ ਸੀ? ਉਹਨਾਂ ਨੂੰ ਸਟਿੱਕਰ ਨਹੀਂ ਨਜ਼ਰ ਆਉਂਦੇ? ਖਟਕੜ ਕਲਾਂ ਸ਼ਹੀਦ ਭਗਤ ਸਿੰਘ ਨੇ ਡੀਸੀ ਦੇ ਸਟਿੱਕਰ ਲੱਗੇ ਹੋਏ ਨੇ, ਨਜ਼ਰ ਨਹੀਂ ਆਉਂਦੇ ਉਹਨਾਂ ਨੂੰ? ਹੈ ਤੁਹਾਨੂੰ ਪਤਾ ਨਹੀਂ ਲੱਗਦਾ ਕਿਹਦੀ ਗੱਡੀ ਆ? 20 ਗੱਡੀਆਂ ਖੜੀਆਂ ਨੇ, ਚੱਕੋ ਚੱਕੋ, 20 ਗੱਡੀਆਂ ਖੜੋ, ਚੱਕੋ।
ਹਾਂਜੀ ਹਾਂਜੀ, ਤੁਹਾਨੂੰ
ਨਹੀਂ, ਆ 20 ਗੱਡੀਆਂ ਖੜੀਆਂ, ਤੁਸੀਂ ਉਹ ਕਿਉਂ ਨਹੀਂ ਚੱਕਦੇ? ਚੱਕੋ
ਹਾਂਜੀ,
ਹਾਂਜੀ, ਕੀ ਜਵਾਬ ਹੈ?
ਇਹਨਾਂ ਨੂੰ ਪਹਿਲਾਂ।
ਰੋਂਗ ਸਾਈਡ ਗੱਡੀ ਲੱਗੀ ਆ, ਦੇਖੋ ਆ
ਹਾਂਜੀ,
ਰੋਂਗ ਸਾਈਡ ਆ ਵੀ ਰੋਂਗ ਸਾਈਡ ਹੀ ਲੱਗੀਆਂ ਭਾਈ ਸਾਹਿਬ,
ਰੋਂਗ ਸਾਈਡ ਗੱਡੀ ਲੱਗੀ, ਰੋਂਗ ਪਾਰਕਿੰਗ
ਨਹੀਂ ਨਹੀਂ ਭਾਈ ਸਾਹਿਬ,
ਇਹ ਰੋਂਗ ਸਾਈਡ ਸਾਰੀਆਂ।
ਲੈ ਕੇ ਚੱਲ ਗੱਡੀ ਉੱਥੇ, ਉੱਥੇ ਲੈ ਚੱਲ, ਲੈ ਚਲੋ,
ਨਹੀਂ ਨਹੀਂ, ਸੀਪੀ ਇਹ ਨਹੀਂ ਚੱਲੋਗੇ, ਉਹ ਜਵਾਬ ਹੈ ਨਹੀਂ ਤੁਹਾਡੇ ਕੋਲ।
ਨਹੀਂ ਭਾਜੀ,
ਲੈ ਚੱਲ ਗੱਡੀ, ਗੱਡੀ ਲੈ ਚੱਲ, ਲੈ ਜਾ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਅਸੀਂ ਇੱਥੇ ਹੀ ਬਹਿ ਜਾਣਾ, ਅਸੀਂ ਇੱਥੇ ਹੀ ਬਹਿਣਾ।
ਰੋਡ ਤੇ ਥੋੜਾ ਲਾਓਗੇ ਤੁਸੀਂ? ਉਹ ਸ਼੍ਰੀਮਾਨ ਜੀ, ਰੋਡ ਤੇ ਥੋੜਾ ਲਾਓਗੇ? ਰੋਡ ਤੇ ਗੱਡੀਆਂ ਲੱਗੀਆਂ, ਸਾਨੂੰ ਧਮਕੀ ਦਿੰਦੇ ਆ।
ਭਾਜੀ 20 ਗੱਡੀਆਂ, ਉਹਨਾਂ ਦਾ ਦਾਅਵਾ ਹੈ ਕਿ 20 ਗੱਡੀਆਂ ਲੱਗੀਆਂ ਹੋਈਆਂ ਰੋਡਾਂ ਤੇ।
ਲੱਗੀਆਂ ਦੱਸੋ ਕਿਹੜੀ ਗੱਡੀ ਲੱਗੀ ਆ ਵੀ?
ਆ ਮੇਨ ਮੇਨ ਪੁਲਿਸ ਦੀ ਗੱਡੀ ਵੀ ਲੱਗੀ ਆ।
ਕੋਈ ਵੀ ਗੱਡੀਆਂ ਨਹੀਂ ਲੱਗੀਆਂ, ਇਹਨਾਂ ਦੀ ਗੱਡੀ
ਆਹ ਸਾਰੀ ਗੱਡੀਆਂ ਲੱਗੀਆਂ,
ਬਾਊ ਜੀ,
ਆਹ ਵੇਖੋ ਗੱਡੀ ਲੱਗੀ,
ਸਾਰੀ ਗੱਡੀਆਂ ਲੱਗੀਆਂ, ਆਹ ਸਾਰੀ ਗੱਡੀਆਂ ਲੱਗੀਆਂ ਹੋਈਆਂ,
ਬਾਊ ਜੀ, ਸਾਰੀ
ਕਿਹੜੀਆਂ ਲੱਗੀਆਂ ਤੇ ਲੱਗਿਆ ਫਿਰ ਤੇ ਫਿਰ ਅਸੀਂ ਸ਼੍ਰੀਮਾਨ ਜੀ ਪਹਿਲਾਂ ਹਾਂ ਕਿੰਨਾ ਕਦੋਂ ਦੀਆਂ ਲੱਗੀਆਂ?
ਇਹ ਸਾਰੀਆਂ ਲੱਗੀਆਂ ਹੋਈਆਂ ਰੋਂਗ ਸਾਈਡ ਹੀ ਹੈ। ਇਹ ਹੁਣੀ ਲੱਗੀ, ਮੈਂ ਫੋਟੋ ਖਿੱਚੀ ਹੋਈ ਹੈ। ਸਰ ਮੇਰੀ ਗੱਲ ਸੁਣੋ, ਤਦ ਹੀ ਲੱਗੀਆਂ ਹੋਈਆਂ, ਚੱਕੋ ਇਹਨਾਂ ਨੂੰ, ਕਦੋਂ ਦੀ ਲੱਗੀਆਂ ਹੋਈਆਂ। ਮੈਂ 5 ਮਿੰਟ ਦੇ ਅੰਦਰ ਗਿਆ।
ਚਲੋ ਵੀ ਇਹ ਛੱਡ ਆਉਂਦੇ ਆ, ਫਿਰ ਆ ਕੇ ਚੱਕ ਲੈਂਦੇ। ਚਲੋ ਚੱਲ ਇਹ ਛੱਡ ਆਉਂਦੇ ਆ, ਇਹ ਛੱਡ ਆਉਂਦੇ ਆ, ਫਿਰ ਉਹ ਚੱਕ ਲੈਂਦੇ।
ਛੱਡਿਓ ਫਿਰ, ਕੋਈ ਗੱਲ ਨਹੀਂ, ਛੱਡੋ ਛੱਡੋ, ਅਸੀਂ ਬੈਠੇ ਹਾਂ, ਕੋਈ ਗੱਲ ਨਹੀਂ। ਇੱਥੇ ਬੁਲਾਉਂਦੇ ਆ। ਲਾ ਗੱਡੀ, ਬੁਲਾਓ ਗੱਡੀ, ਗੱਡੀ ਲਾਓ, ਕੋਈ ਨਹੀਂ, ਇੱਥੇ ਬੈਠੇ। ਗੱਡੀ ਲਾ ਇੱਥੇ ਵੱਲੋਂ, ਕੋਈ ਨਹੀਂ।
ਸੋ ਗੱਲਬਾਤ ਕਰਾਂਗੇ ਕਿ ਇੱਥੇ ਮਾਮਲਾ ਕੀ ਹੋਇਆ ਹੈ। ਹਾਂਜੀ ਭਾਈ, ਮਾਮਲਾ ਕੀ ਹੈ?
ਮਾਮਲਾ ਇਹ ਹੈ, ਇੱਥੇ CP ਦਫ਼ਤਰ ਆਇਆ ਮੈਂ, ਜਿਹੜਾ ਬਾਹਰ ਸੁਵਿਧਾ ਸੈਂਟਰ ਹੈ।
ਜੀ।
ਇੱਥੇ ਸਿਰਫ ਇੱਕ ਮੈਂ ਕਾਗਜ਼ ਚੱਕਣਾ ਸੀਗਾ।
ਜੀ।
ਮੈਂ ਗੱਡੀ ਇੱਥੇ ਲਗਾ ਕੇ ਗਿਆ, ਇੱਥੇ 20 ਗੱਡੀਆਂ ਹੋਰ ਖੜੀਆਂ ਸੀਗੀਆਂ, ਵਿੱਚ ਮੇਰੇ ਕੋਲ ਸਪੇਸ ਮਿਲ ਗਈ, ਮੈਂ ਗੱਡੀ ਖੜਾਤੀ।
ਜੀ।
ਅਸੀਂ ਨਾਰਮਲੀ ਆਉਂਦੇ ਆ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਅੰਦਰ, ਕਿਉਂਕਿ ਅੰਦਰ ਜਾਣ ਲਈ ਮੁਲਾਜ਼ਮ ਮਨਾ ਕਰਦੇ, ਅਸੀਂ ਨਹੀਂ ਜਾਂਦੇ।
ਜੀ।
ਸਾਡੇ ਸਟਿੱਕਰ ਵੀ ਲੱਗੇ ਹੋਏ ਗੱਡੀਆਂ ਦੇ ਕਿ ਇਹ ਵੀਆਈਪੀ ਬੰਦੇ ਨੇ ਇਹਨਾਂ ਦੇ, ਅਸੀਂ ਨਹੀਂ ਜਾਂਦੇ, ਅਸੀਂ ਇੱਥੇ ਖੜਾ ਦਿੰਨੇ ਆ।
ਜੀ।
ਉਹ ਅਸੀਂ ਆ ਕੇ ਦੇਖਿਆ ਕਿ ਸਾਡੀ ਗੱਡੀ ਹੀ ਵਿੱਚੋਂ ਗਾਇਬ ਹੈ, ਬਾਕੀ ਗੱਡੀਆਂ ਖੜੀਆਂ। ਮੈਂ ਆਪਣੇ ਫੋਨ ਤੇ ਫੋਟੋਆਂ ਲਿੱਤੀਆਂ ਉਸ ਟਾਈਮ, ਨਾਲ ਹੀ CP ਸਾਹਿਬ ਨੂੰ WhatsApp ਕਰਤਾ, ਉਹਨਾਂ ਨੂੰ ਕਾਲ ਕਰਤਾ ਕਿ ਸਰ, ਸਾਡੇ ਵਰਗੇ ਬੰਦੇ ਨਾਲ ਇਹ ਹਾਲ ਹੈ। ਆ ਸਾਰੇ ਤੁਹਾਡੇ ਸਾਹਮਣੇ ਹੈ, ਸਾਰੀ ਗੱਡੀਆਂ ਲਾਈਨ ਤੋਂ ਬਾਹਰ ਖੜੀਆਂ ਆ, ਪੁਲਿਸ ਦੀ ਗੱਡੀ ਲਾਈਨ ਤੋਂ ਬਾਹਰ ਖੜੀ ਹੈ। ਅਸੀਂ ਫੋਨ ਮਾਰਿਆ, 15 ਮਿੰਟ ਬਾਅਦ ਸਾਡੀ ਆ, ਅੱਧੇ ਘੰਟੇ ਬਾਅਦ ਸੌਰੀ, ਗੱਡੀ ਇੱਥੇ ਪਹੁੰਚੀ ਹੈ ਤੇ ਜਿਹੜਾ ASI ਹੈ, ਮੁਲਾਜ਼ਮ ਹੈ ਇੱਥੇ, ਇਹ ਸਾਡੇ ਨਾਲ ਬਹਿਸਨ ਕਰਨ ਲੱਗ ਗਿਆ, ਉੱਚੀ ਨੀਵੀਂ ਬੋਲਣ ਲੱਗ ਗਿਆ। ਬਸ ਕਿਹਾ ਕੋਈ ਗੱਲ ਨਹੀਂ, ਤੂੰ ਲੈ ਜਾ ਗੱਡੀ, ਲੈ ਕੇ ਆਣੀ ਲੈ ਜਾ ਤੂੰ, ਕੋਈ ਗੱਲ ਨਹੀਂ।
ਨਹੀਂ, ਦੇਖਿਆ ਜਾਵੇ ਤਾਂ ਇੱਥੇ ਕਿੰਨੀਆਂ ਕੋ ਗੱਡੀਆਂ ਖੜੀਆਂ ਨੇ, ਕੱਲੀ ਤੁਹਾਡੀ ਗੱਡੀ ਚੱਕੀ ਗਈ ਹੈ?
ਸਰ, ਇਹਨੂੰ ਅਸੀਂ ਇਹੀ ਰਿਕੁਐਸਟ ਕੀਤੀ ਹੈ, ਅਸੀਂ ਫਾਈਨ ਵੀ ਦੇਣ ਨੂੰ ਤਿਆਰ ਹਾਂ, ਸਭ ਕੁਝ ਦੇਣ ਨੂੰ ਤਿਆਰ ਹੈ, ਤੂੰ ਜਿਹੜੀ 20 ਦੀ 20 ਗੱਡੀਆਂ ਖੜੀਆਂ ਉਹ ਚੱਕ ਕੇ ਲੈ ਕੇ ਜਾਓ। ਨਹੀਂ ਸਾਡੇ ਨਾਲ ਕੀ ਰੰਜਿਸ਼ ਹੈ?
ਪਰ ਜਦੋਂ ਤੁਹਾਡੀ ਗੱਡੀ ਵਾਪਸ ਆਈ, ਉਹਨਾਂ ਨਾਲ ਬਹਿਸ ਵਸਿਆ ਹੋਇਆ ਤੁਹਾਡਾ।
ਬਹਿਸ ਬਸਾਈਆਂ ਕਿਉਂ ਨਹੀਂ ਹੋਊਗਾ ਭਾਈ ਸਾਹਿਬ, ਜੇ 20 ਗੱਡੀਆਂ ਖੜੀਆਂ, ਮੇਰੀ ਪਿਕ ਐਂਡ ਚੂਜ਼ the policy ਕਿਉਂ, ਮੇਰੇ ਨਾਲ ਕਿਉਂ?
ਤੁਹਾਡਾ
ਮੈਨੂੰ ਇਹ ਨਹੀਂ ਸਮਝ ਆਈ, ਮੇਰੇ ਨਾਲ ਕਿਉਂ? ਇਹ 20 ਗੱਡੀਆਂ ਖੜੀਆਂ, ਮੇਰੀ ਗੱਡੀ ਕਿਉਂ? ਜਾਂ ਇਹਦੇ ਠੇਕੇਦਾਰ ਜਾਂ ਜਿਹੜੇ ਪੁਲਿਸ ਮੁਲਾਜ਼ਮ ਹੈ ਇਹ ਵਾਲੇ ਨਾਲ ਮੇਰੀ ਕੋਈ ਪਰਸਨਲ ਖੁੰਦਕ ਹੈ?
ਤੁਹਾਡੀ ਗੱਡੀ
ਮੈਨੂੰ ਆਪ ਨਹੀਂ ਸਮਝ ਆਈ।
ਸਰ, ਲਾਈਨ ਤੋਂ ਬਾਹਰ ਜਿਹੜੀਆਂ ਹੋਰ ਵੀ ਗੱਡੀਆਂ ਲੱਗੀਆਂ ਹੋਈਆਂ ਨੇ।
ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਸਰ, ਆਹ 20 ਗੱਡੀਆਂ ਜਿਹੜੀਆਂ ਚੱਕੋ, ਜੇ ਮੇਰੀ ਚੱਕਣੀ ਹੈ ਇਹ ਵੀ ਚੱਕੋ, ਸਾਰੀਆਂ ਚੱਕੋ, ਕੱਲੀ ਮੇਰੀ ਕਿਉਂ? ਮੇਰੀ ਕਿਉਂ ਪਿਕ ਐਂਡ ਚੂਜ਼ the policy ਕਰਦੇ ਹੋ ਤੁਸੀਂ? ਮੇਰੇ ਨਾਲ ਕੋਈ ਰੰਜਿਸ਼ ਹੈ ਦੱਸੋ।
ਪੁਲਿਸ ਵਾਲਿਆਂ ਨਾਲ ਗੱਲਬਾਤ ਵੀ ਕਰਾਂਗੇ ਕਿ ASI ਦੇ ਨਾਲ ASI ਦਾ ਕੀ ਕਹਿਣਾ। ਹਾਂਜੀ ਸਰ।
ਮੇਰੀ ਮਾਂ ਜੀ, ਜਿੱਦਣ ਮੈਂ ਤੁਹਾਡੀ ਗੱਡੀ ਫੜ ਲਈ, ਮੈਂ ਨਹੀਂ ਛੱਡਣੀ ਫਿਰ।
ਉਸਤਾਦ ਸਰ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼
ਮੇਰੀ ਗੱਲਬਾਤ ਕਰਦਾ ਆਹ ਦੇਖੋ, ਉਹ ਉੱਥੋਂ ਗੱਡੀ ਚੱਕੀ, ਆਹ ਪਹਿਲਾਂ ਕਿਹੜੀ ਗੱਡੀ, ਕਿਹੜੀ ਅਮੀਰ ਗਿਣੋ, ਉਧਰ ਮਾਰੋ।
ਕੀਤੀ ਹੈ। ਸੋ ਹਾਂਜੀ ਸਰ, 20 ਗੱਡੀਆਂ, ਉਹਨਾਂ ਦਾ ਦਾਵਾ ਕਿ 20 ਗੱਡੀਆਂ ਸੀਗੀਆਂ ਇੱਥੇ, ਰਿਕਾਰਡਿੰਗ ਉਹਨੇ ਕੀਤੀ ਹੈ ਪੁਲਿਸ ਵਾਲਿਆਂ ਨੇ। ਪੁਲਿਸ ਦੀ ਗੱਡੀ ਵੀ ਖੜੀ ਸੀਗੀ ਇੱਥੇ, ਮੁਲਾਜ਼ਮ ਦੀ PB 07 ਦੀ ਗੱਡੀ ਵੀ ਖੜੀ ਸੀ ਉਹਨਾਂ ਦੀ, ਖੜੀ ਸੀਗੀ ਜੀ।
ਕਿਹੜੀ ਪੁਲਿਸ ਦੀ ਗੱਡੀ ਸੀ? ਬਿਲਕੁਲ ਨਹੀਂ, ਕੋਈ ਨਹੀਂ ਗੱਡੀ ਖੜੀ, ਕੋਈ ਨਹੀਂ ਗੱਡੀ ਖੜੀ।
ਔਨ ਰਿਕਾਰਡ ਕੈਮਰਾ ਲਾਈਵ ਚੱਲ ਰਿਹਾ ਵਾ ਜੀ।
ਇਹਦੀ ਗੱਡੀ ਖੜੀ ਸੀ, ਇਹ ਇਕੱਲੀ ਗੱਡੀ ਖੜੀ ਸੀ। ਅਸੀਂ ਇਕੱਲੀ ਗੱਡੀ ਚੱਕੀ ਆ, ਇਕੱਲੀ ਗੱਡੀ ਖੜੀ ਸੀਗੀ, ਰੋਂਗ ਪਾਰਕਿੰਗ ਖੜੀ ਸੀ ਗੱਡੀ, ਰੋਂਗ ਪਾਰਕਿੰਗ ਚੱਕੀ ਆ।
ਸਰ, ਦੇਖਿਆ ਜਾਵੇ ਇੱਥੇ ਸਾਰੀਆਂ ਗੱਡੀਆਂ ਜਿਹੜੀਆਂ ਰੋਂਗ ਪਾਰਕਿੰਗ ਤੇ ਖੜੀਆਂ, ਲਾਈਨ ਤੋਂ ਬਾਹਰ ਖੜੀਆਂ ਨੇ
ਨਹੀਂ, ਜਿਹੜੀ ਇਹਦੀ ਗੱਡੀ ਚੱਕੀ ਉਦੋਂ ਇਕੱਲੀ ਗੱਡੀ ਖੜੀ ਸੀ।
ਸਰ। ਕੋਈ ਦੁਸ਼ਮਣੀ ਕਰਕੇ ਤੁਸੀਂ ਚੱਕੀ ਹੋਣੀ ਹੈ ਨਾ ਇਹ ਗੱਡੀ, ਕੋਈ ਕਿਸੇ ਨੇ ਜਾਣਕਾਰੀ ਦਿੱਤੀ ਹੋਣੀ ਹੈ, ਕੋਈ ਕਿਸੇ ਨੇ ਸੂਹ ਦਿੱਤੀ ਹੋਣੀ ਹੈ ਇਹਨਾਂ ਬਾਰੇ।
ਮੇਰੀ ਕੋਈ ਦੁਸ਼ਮਣੀ, ਮੈਂ ਇਹਨਾਂ ਨੂੰ ਜਾਣਦਾ ਹੀ ਨਹੀਂ, ਮੈਂ ਬਿਲਕੁਲ ਇਹਨਾਂ ਨੂੰ ਬਿਲਕੁਲ ਨਹੀਂ ਜਾਣਦਾ। ਨਹੀਂ, ਕਿਸੇ ਨੇ ਕੋਈ ਸੂਹ ਨਹੀਂ ਦਿੱਤੀ। ਮੈਂ ਰੋਡ ਲਾ ਰਿਹਾ ਸੀ, ਗੱਡੀ ਰੋਂਗ ਖੜੀ ਸੀ, ਚੱਕੀ ਆ ਮੈਂ ਗੱਡੀ।
ਫਿਰ ਸਰ ਤੁਸੀਂ ਇਹਨਾਂ ਇਕੱਲੀ ਕਿਉਂ ਗੱਡੀ ਚੱਕੀ? ਹੋਰ ਵੀ ਗੱਡੀਆਂ ਇੱਥੇ ਖੜੀਆਂ ਸੀ, ਉਹੀ ਮੁੱਦਾ ਚੱਕ।
ਕੋਈ ਗੱਡੀ ਨਹੀਂ ਸੀ ਖੜੀ। ਤੁਸੀਂ ਇੱਥੇ ਖੜੇ ਸੀ?
ਸਰ ਰਿਕਾਰਡਡ ਹੈ, ਸਰ ਰਿਕਾਰਡਡ ਹੈ ਸਾਰੀ ਇਕੱਲੀ।
ਤੁਸੀਂ ਇੱਥੇ ਹੈਗੇ ਸੀ? ਤੁਸੀਂ ਸੀਗੇ ਇੱਥੇ? ਤੁਸੀਂ ਸੀਗੇ?
ਸਰ ਅਸੀਂ ਪੱਤਰਕਾਰ, ਸਾਨੂੰ ਪਤਾ ਸਾਰਾ।
ਕੀ ਪਤਾ ਤੁਹਾਨੂੰ?
ਸਰ ਇੱਥੇ ਗੱਡੀਆਂ ਖੜੀਆਂ ਸੀ, ਸਾਰੀ ਰਿਕਾਰਡ ਕੀਤੀ ਹੈ।
ਇੱਥੇ ਗੱਡੀਆਂ ਖੜਦੀਆਂ ਨੇ, ਇਹ ਰੋਂਗ ਪਾਰਕਿੰਗ ਨਾ
ਸੋ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਦੀ ਜਿਹੜੀ ਹੈ ਬਿਹੇਵੀਅਰ ਕਿੰਨਾ ਕਿੰਨਾ ਰੂਡ ਹੈ। ਪੰਜਾਬ ਪੁਲਿਸ ਦਾ ਇਹ ਹਾਲ ਹੈ ਇੱਥੇ ਕਿ ਕਿਸ ਤਰ੍ਹਾਂ ਦਾ ਗੱਲਬਾਤ ਕਰ ਰਹੇ ਆ, ਉਂਗਲੀ ਚੱਕ ਕੇ ਗੱਲਬਾਤ ਕਰ ਰਹੇ ਨੇ।
ਉਹ ਖੜੀ ਹੋ,
ਇਹਨਾਂ ਦਾ ਇਹ ਕਹਿਣਾ ਕਿ ਕੱਲ ਨੂੰ ਜੇ ਸਾਡੀ ਵੀ ਗੱਡੀ ਪੱਤਰਕਾਰੀ ਖੜੀ ਹੋਏਗੀ ਤੇ ਤੁਹਾਡੀ ਵੀ ਚੱਕਾਂਗੇ।
ਖੜੀ ਮੈਂ ਚੱਕੂਗਾ।
ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਇੱਦਾਂ ਪੈਦਾ ਕੀਤੇ ਹੋਏ ਨੇ ਤੇ ਇਹਨਾਂ ਦਾ ਇਹ ASI ਨੇ ਇਹਨਾਂ ਦੇ ਪੰਜਾਬ। ਸੋ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਵੀ ਕੀਤੀ, ਪਰ ਤੁਸੀਂ ਦੇਖਿਆ ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ ਹੈ। ਇੱਥੋਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਅਵਿਨਾਸ਼ ਥਾਪੜ ਜੀ ਨਾਲ। ਹਾਂਜੀ ਸਰ, ਹੋਇਆ ਕੀ ਸੀਗਾ? ਥੋੜਾ ਮਾਮਲਾ ਥੋੜਾ ਦੱਸੋ।
ਹੋਇਆ ਕੁਛ ਨਹੀਂ, ਗੱਡੀਆਂ ਡੇਲੀ ਇੱਥੇ ਰੂਟੀਨ 'ਚ ਖੜੀਆਂ ਰਹਿੰਦੀਆਂ। ਅਸੀਂ CP ਆਫਿਸ ਆਨੇ ਜਾਂਦੇ ਰਹਿੰਦੇ ਆ। ਮੈਂ ਗੱਡੀ ਸਿਰਫ ਇੱਥੇ ਲਗਾਈ ਹੈ, ਮੇਰੇ ਫਾਦਰ ਸਾਹਿਬ ਮੇਰੇ ਨਾਲ ਸੀ। ਆਹ ਗੇਟ ਦੇ ਨਾਲ ਹੀ ਇੱਕ ਸੁਵਿਧਾ ਸੈਂਟਰ ਜਿਹਾ ਬਣਿਆ ਹੋਇਆ ਜਿੱਥੇ ਅਸਲੇ ਲਾਇਸੈਂਸ ਦਾ, ਮੈਂ ਆਪਣੇ ਅਸਲੇ ਦਾ ਡਾਕੂਮੈਂਟ ਵੀ ਉੱਥੇ ਜਮ੍ਹਾਂ ਕਰਾਉਣ ਆਇਆ ਸੀਗਾ। ਪਰਮਜੀਤ ਭਾਜੀ ਕੋਲ ਗਿਆ, ਉੱਥੋਂ ਮੈਂ ਆਇਆ ਬਾਹਰ, ਮੇਰੀ ਗੱਡੀ ਹੈ ਨਹੀਂ। ਮਤਲਬ ਤੁਸੀਂ ਇੱਥੋਂ ਦੇਖੋ ਕਿੰਨੇ ਸਟੈਪਸ ਚੱਲਨੇ ਆ, ਵੱਧ ਤੋਂ 30 ਸਟੈਪਸ ਚੱਲਨੇ ਆ। ਮੈਂ ਬਾਹਰ ਆਇਆ, ਗੱਡੀ ਹੈ ਨਹੀਂ, ਉੱਥੇ ਮਾਰਕ ਲੱਗਿਆ ਹੋਇਆ। ਮੈਂ ਕਿਹਾ ਯਾਰ ਬੜੀ ਮਾੜੀ ਗੱਲ ਹੈ, ਅੱਗੇ ਪਿੱਛੇ ਗੱਡੀਆਂ ਖੜੀ, ਮੇਰੀ ਗੱਡੀ ਕਿਉਂ ਚੱਕੀ ਗਈ ਹੈ? ਠੀਕ ਹੈ ਨਾ? ਤੇ ਮੈਂ ਆ ਕੇ ਨਾਲ ਹੀ ਮੈਂ ਫਾਦਰ ਸਾਹਿਬ ਨੂੰ ਦੱਸਿਆ, ਅਸੀਂ CP ਸਾਹਿਬ ਦੀ ਨੌਲੇਜ ਚ ਲਿਆਂਦਾ, DCP Brar ਸਾਹਿਬ ਦਾ ਫੋਨ ਆਇਆ ਤੇ ਗੱਡੀ ਉਹ ਕਹਿੰਦੇ ਤੁਹਾਡੇ ਕੋਲ ਆ ਰਹੀ ਹੈ। ਮੈਂ ਕਿਹਾ ਸਰ, ਨਾਰਮਲੀ ਇੱਥੇ ਗੱਡੀਆਂ ਖੜੀਆਂ ਰਹਿੰਦੀਆਂ। ਚਲੋ ਅੱਧਾ ਘੰਟਾ ਸਾਨੂੰ ਵੇਟ ਕਰਨਾ ਪਿਆ, ਸਾਨੂੰ ਪਰੇਸ਼ਾਨੀ ਹੋਈ, ਅਸੀਂ ਕਿਰਿਆ ਸੰਸਕਾਰ ਤੇ ਕਿਸੇ ਦੇ ਜਾਣਾ ਸੀਗਾ। ਗੱਡੀ ਆਈ ਹੈ, ਨਾਲ ਹੀ ਉਹਨੂੰ ਮੈਂ ਕਿਹਾ ਸਰ, ਤੁਹਾਨੂੰ ਨਜ਼ਰ ਨਹੀਂ ਆਉਂਦਾ ਕਿ ਜਿਹੜੇ ਵੀਆਈਪੀ ਕਾਗਜ਼ ਲੱਗੇ ਹੋਏ ਆ, ਤੁਹਾਨੂੰ ਪਤਾ ਨਹੀਂ ਲੱਗਦਾ ਗੱਡੀ ਕਿਹਦੀ ਹੈ ਕਿਹਦੀ ਨਹੀਂ ਹੈ? ਮੈਂ ਕਿਹਾ ਮੇਰੇ ਪਿੱਛੇ ਪੁਲਿਸ ਦੀ ਗੱਡੀ ਖੜੀ ਹੈ, ਤੁਸੀਂ ਉਹ ਚੱਕੋਗੇ? ਕਹਿੰਦਾ ਨਹੀਂ। ਮੈਂ ਕਿਹਾ ਸਰ, ਸਾਰੀ ਗੱਡੀਆਂ ਚੱਕੋ, ਮੈਂ ਆਪਣੀ ਗੱਡੀ ਦਾ ਚਲਾਨ ਦੇਣ ਨੂੰ ਵੀ ਤਿਆਰ ਹਾਂ, ਮੈਨੂੰ ਕੋਈ ਇਸ਼ੂ ਨਹੀਂ ਹੈਗਾ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਪੁਲਿਸ ਦੀ ਗੱਡੀ ਨਹੀਂ ਖੜੀ ਸੀ ਪਿੱਛੇ।
ਭਾਈ ਸਾਹਿਬ, ਹੁਣ ਵੀ ਗੱਡੀਆਂ ਦੇ ਸਟਿੱਕਰ ਆ ਲੱਗੇ ਹੋਏ, ਮੈਂ ਤੁਹਾਨੂੰ ਦਿਖਾ ਦਿੰਦਾ, ਆ ਜਾਓ। ਆ ਵੀ ਤੁਹਾਡੇ ਮੇਰੇ ਅੱਗੇ ਵੀ ਗੱਡੀ ਹੁਣ ਜਿਹੜੀ ਲਾ ਕੇ ਗਏ, ਉਹਦੇ ਵੀ ਅੱਗੇ ਪੁਲਿਸ ਦੀ ਗੱਡੀ ਖੜੀ ਹੈ। ਆ ਸਾਰੀ ਗੱਡੀਆਂ ਨਾਰਮਲ, ਤੁਸੀਂ ਡੇਲੀ ਰੂਟੀਨ ਚ ਆਇਓ। ਮੈਂ ਵੀਡੀਓਗ੍ਰਾਫੀ ਕੀਤੀ ਹੈ ਕਿ ਮੇਰੇ ਤੋਂ ਜਿਹੜੀ ਅੱਗੇ ਪਿੱਛੇ ਗੱਡੀਆਂ ਖੜੀ ਸੀ, ਉਹ ਐਜ਼ it is ਹੀ ਖੜੀਆਂ ਸੀਗੀਆਂ। ਮੇਰੇ ਨਾਲ ਵਿਤਕਰਾ ਕਿਉਂ? ਮੈਨੂੰ ਸਮਝ ਨਹੀਂ ਆਉਂਦੀ, ਮੇਰੇ ਨਾਲ ਪਿਕ ਐਂਡ ਚੂਜ਼ the policy ਕਿਉਂ? ਜਾਂ ਤਾਂ ਜਿਹਨੂੰ ਇਹ ਠੇਕਾ ਦਿੱਤਾ ਹੈ ਉਹਦੀ ਮੇਰੇ ਨਾਲ ਲਾਗ ਡਾਟ ਹੈ, ਜਾਂ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਮੇਰੇ ਤੋਂ ਕੋਈ ਮੇਰੀ ਲਾਗ ਡਾਟ ਹੈ ਤਾਂ ਕਰਕੇ ਲੈ ਕੇ ਗਏ ਆ।
ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਕਿਸੇ ਨਾ ਕਿਸੇ ਨੇ ਜਾਂ ਸੂਹ ਦਿੱਤੀ ਹੋਵੇ ਜਾਂ ਜਾਣਬੁੱਝ ਕੇ ਸ਼ਰਾਰਤ ਕੀਤੀ ਹੋਵੇ?
ਯਾਰ ਸ਼ਰਾਰਤ ਹੀ ਕੀਤੀ ਹੈ ਤੇ ਭਾਜੀ, ਨਹੀਂ ਤਾਂ 5 ਮਿੰਟ 'ਚ ਕਿਹੜਾ ਗੱਡੀ ਟੋ ਕਰਕੇ ਲੈ ਜਾਊਗਾ? ਕਿਹਨੂੰ ਪਤਾ ਕਿਹਦੀ ਗੱਡੀ ਹੈ? ਸਾਡੇ ਮਗਰ ਜਾਂ ਤਾਂ ਕੋਈ ਬੰਦੇ ਲੱਗੇ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਗੱਡੀ ਚੱਕੀ ਹੈ। ਵੈਸੇ ਵੀ ਦੀਵਾਲੀ ਵਾਲੇ ਦਿਨਾਂ 'ਚ ਮੇਰੇ ਫਾਦਰ ਸਾਹਿਬ ਤੋਂ ਖੋਹ ਹੋਈ ਹੈ, ਸਾਰਿਆਂ ਨੂੰ ਪਤਾ, ਸਾਰੇ ਜੱਗ ਜ਼ਾਹਿਰ ਹੈ, ਸਾਰੀ ਮੀਡੀਆ ਤੇ ਚੱਲਿਆ। ਇਹ ਸਾਡੇ ਨਾਲ ਹੀ ਕਿਉਂ ਇਦਾਂ ਦੀ ਸ਼ਰਾਰਤ ਹੋ ਰਹੀ ਹੈ, ਸਾਨੂੰ ਸਮਝ ਨਹੀਂ ਆਈ।
ਪਰ ASI ਨੂੰ ਬੋਲਣ ਦੀ ਅਕਲ ਵੀ ਨਹੀਂ ਸੀ।
ਤੁਹਾਡੇ ਸਾਹਮਣੇ ਹੀ ਸੀ, ਤੁਸੀਂ ਤੁਹਾਡੇ ਸਾਹਮਣੇ ਕਿੱਦਾਂ ਗੱਲ ਕੀਤੀ ਹੈ?
ਕਹਿੰਦੇ ਕਿ ਤੁਹਾਡੀ ਗੱਡੀ ਛੱਡਾਂਗੇ ਨਹੀਂ।
ਉਹ ਕਹਿੰਦੇ ਪੱਤਰਕਾਰਾਂ ਦੀ ਗੱਡੀ ਨਹੀਂ ਛੱਡਾਂਗੇ। ਤੁਸੀਂ ਧਿਆਨ ਨਾਲ ਨਹੀਂ ਸੁਣਿਆ, ਉਹ ਕਹਿੰਦੇ ਤੁਹਾਡੇ ਪੱਤਰਕਾਰਾਂ ਦੀ ਗੱਡੀ ਨਹੀਂ ਛੱਡਾਂਗੇ। ਉਹਨਾਂ ਨੂੰ ਬੋਲਣ ਦਾ ਹੀ ਨਹੀਂ ਪਤਾ ਲੱਗਦਾ ਕਿੱਦਾਂ ਬੋਲਣਾ ਕੀ ਨਹੀਂ ਬੋਲਣਾ।
ਮੈਂ ਇਹ ਪੁੱਛਿਆ ਉਹਦਾ ਬਿਹੇਵੀਅਰ।
ਬਿਹੇਵੀਅਰ ਤਾਂ ਦੇਖੋ ਜੀ ਉਹਦਾ ਵਰਸਟ ਸੀਗਾ। ਹੈ ਸਾਡਾ ਪੁਲਿਸ ਮੁਲਾਜ਼ਮ ਹੈ, ਅਸੀਂ ਪੁਲਿਸ ਨੂੰ ਸਲੂਟ ਕਰਦੇ ਹਾਂ, ਮਗਰ ਇਦਾਂ ਦੇ ਮੁਲਾਜ਼ਮਾਂ ਕਰਕੇ ਹੀ ਪੁਲਿਸ ਦੀ ਛਵੀ ਖਰਾਬ ਹੁੰਦੀ ਹੈ।
ਪਰ ਗੱਡੀ ਚੜਾਉਣ ਤੇ ਵੀ ਆ ਜਾ ਰਹੇ ਸੀ ਤੁਹਾਡੇ।
ਮੈਂ ਤਦੀ ਅੱਗੇ ਖੜਾ ਸੀ ਜੀ, ਕੀ ਕਰੀਏ, ਉਹ ਡਰਾਈਵਰ ਦੇ ਹੱਥ ਸੀ, ਉਹ ਕਹਿੰਦਾ ਲੈ ਕੇ ਜਾਓ, ਲੈ ਕੇ ਜਾਓ।
ਪਰ ਤੁਹਾਡੇ ਪਿਤਾ ਜੀ
ਉਹ ਸ਼ਰਮ ਆ ਰਹੀ ਸੀ ਉਹਨਾਂ ਨੂੰ ਕਿ 20 ਗੱਡੀਆਂ ਇੱਥੇ ਖੜੀਆਂ ਸੀ, 20 ਗੱਡੀਆਂ ਕਿੱਦਾਂ ਚੱਕ ਕੇ ਲੈ ਕੇ ਜਾਈਏ, ਕਿਉਂਕਿ ਅਸੀਂ ਤਾਂ ਇੱਥੇ ਬੈਠਣ ਨੂੰ ਤਿਆਰ ਸੀ, ਅਸੀਂ ਤਾਂ ਧਰਨੇ ਤੇ ਬੈਠਣ ਨੂੰ ਤਿਆਰ ਸੀਗੇ ਕਿ ਸਾਡੀ ਗੱਡੀ ਛੱਡੋ, ਸਾਡੀ ਗੱਡੀ ਦਾ ਚਲਾਨ ਵੀ ਅਸੀਂ ਦੇਣ ਨੂੰ ਚੱਕਦੇ ਹਾਂ, ਜਿਹੜਾ ਤੁਹਾਡੇ ਪਿਕ ਐਂਡ ਚੂਜ਼ ਦਾ ਜੋ ਵੀ ਹੈ ਲੈ ਲਓ ਸਾਡੇ ਤੋਂ, ਮਗਰ ਆ 20 ਗੱਡੀਆਂ ਚੱਕ ਕੇ ਲੈ ਕੇ ਜਾਓ।
ਸੋ ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਦੀ ਲਾਈਨ ਜਿਹੜੀ ਹੈ ਇੱਥੇ ਗੱਡੀਆਂ ਦੀ ਲੱਗੀ ਹੁੰਦੀ ਹੈ। ਪਰ ਜਿਹੜੀ ਗੱਡੀ ਚੱਕਣ ਦੀ ਜਾਈ ਥਾਪੜ ਜੀ ਨੇ ਗੱਲ ਕਹੀ ਸੀ, ਦੇਖ ਸਕਦੇ ਹੋ ਕਿ ਇੱਥੇ ਸਟਿੱਕਰ ਜਿਹੜੇ ਨੇ ਵੀਆਈਪੀ ਦੇ ਸਰਕਾਰ ਵੱਲੋਂ ਅਪਰੂਵਡ ਨੇ, ਉਹਨਾਂ ਨੂੰ ਮਿਲੇ ਹੋਏ ਨੇ ਸਪੈਸ਼ਲ। ਪਰ ਉਹਨਾਂ ਦਾ ਇਹ ਦਾਅਵਾ ਹੈ ਕਿ ਸਾਡੇ ਨਾਲ ਕਿਸੇ ਨੇ ਸ਼ਰਾਰਤ ਕੀਤੀ ਹੈ। ਪਰ ASI ਜਿਹੜੇ ਮੁਲਾਜ਼ਮ ਨੇ, ਜਿਹਨੇ ਗੱਡੀ ਚੱਕੀ ਹੈ ਟੋ ਕਰਕੇ, ਉਹਦਾ ਇਹ ਕਹਿਣਾ ਕਿ ਇੱਥੇ ਕੋਈ ਪੁਲਿਸ ਵਾਲੀ ਗੱਡੀ ਨਹੀਂ ਖੜੀ ਸੀਗੀ, ਬਲਕਿ ਹਾਲੀ ਪੁਲਿਸ ਵਾਲੀ ਗੱਡੀ ਇੱਥੇ ਮੌਜੂਦ ਸੀਗੀ, ਠੀਕ ਹੈ। ਉਸ ਤੋਂ ਬਾਅਦ ਫਿਰ ਕਮਿਸ਼ਨਰ ਆਫ ਜਿਹੜੀ ਲੁਧਿਆਣਾ ਦੀ ਕਮਿਸ਼ਨਰ ਆਫ ਗੱਡੀ ਹੈ ਪੁਲਿਸ ਵਾਲੀ, ਫਿਰ ਉੱਥੇ ਖੜੀ ਹੈ। ਤੁਸੀਂ ਦੇਖ ਸਕਦੇ ਹੋ ਇਹ ਲਾਈਨ ਦੇ ਬਾਹਰ ਕੋਈ ਵੀ ਜਿਹੜੀ ਗੱਡੀ ਹੈ ਬਾਹਰ ਨਹੀਂ ਖੜ ਸਕਦੀ। ਪਰ ਫਿਰ ਵੀ ਦੇਖ ਸਕਦੇ ਹੋ ਹਾਲੀ ਵੀ ਜਿਹੜੀ ਹੈ ਥਾਰ ਜਾਂ ਕੁਝ ਵੀ ਆਟੋ ਈ ਰਿਕਸ਼ਾ ਤੱਕ ਵੀ ਖੜਾ ਹੈ ਲਾਈਨ ਦੇ ਬਾਹਰ। ਇਸ ਤਰ੍ਹਾਂ ਦੇ ਹਾਲਾਤ ਨੇ ਲੁਧਿਆਣਾ ਸ਼ਹਿਰ ਦੇ।